ਭਾਈ, ਕੀ ਨਾਮ ਹੈ ਤੁਹਾਡਾ?
ਭਾਜੀ, ਅਰੁਣ ਸੁਮਨ।
ਅੱਜ ਸਿਵਲ ਹਸਪਤਾਲ ਆਏ ਆ, ਸੱਟਾਂ ਲੱਗੀਆਂ, ਕੀ ਮਾਮਲਾ ਸਾਰਾ?
ਭਾਜੀ, ਮੈਂ 2 ਦਿਨ ਛੁੱਟੀ ਤੇ, ਵੈਸੇ ਮੈਂ ਨਾਈਟ ਸ਼ਿਫਟ ਕਰਦਾ ਹਸਪੀਟਲ ਤੇ ਡੇ 'ਚ ਮੈਂ ਕਾਲਜ ਹੁੰਦਾ, ਰਾਤ ਨੂੰ ਮੈਂ ਡਿਊਟੀ ਤੇ ਹੁੰਦਾ। ਮੈਂ ਮਹੱਲੇ ਰਹਿੰਦਾ ਹੀ ਨਹੀਂ ਜ਼ਿਆਦਾ, ਠੀਕ ਆ। ਤੇ ਅੱਜ ਮੈਂ ਨਾ ਘਰ ਸੀ, ਕਿਉਂਕਿ ਵੈਸੇ ਫੈਮਿਲੀ ਫੰਕਸ਼ਨ ਕਰਕੇ ਕੱਲ ਵੀ ਘਰ ਸੀ ਤੇ ਅੱਜ ਵੀ ਘਰ ਸੀ। ਤੇ ਮੈਂ ਮੰਡੀ ਤੋਂ ਲੈ ਕੇ ਨਾ ਰੋਟੀ ਖਾ ਕੇ ਸੈਰ ਕਰਨ ਨਿਕਲਿਆ ਵੀ ਚਲੋ ਰੋਟੀ ਖਾ ਕੇ। ਫਿਰ ਉਸ ਤੋਂ ਬਾਅਦ ਜੋ ਮੈਂ ਚੌਂਕ 'ਚ ਨਾ ਮੁੜ ਕੇ ਆਂਦਾ ਪਿਆ ਸੀ, ਰਾਹ 'ਚ ਮੈਂ ਫੋਨ ਤੇ ਲੱਗਾ ਸੀ, ਠੀਕ ਆ, ਮੈਂ ਫੋਨ ਤੇ ਗੱਲ ਕਰਦਾ ਪਿਆ ਸੀ ਤੇ ਆਏ 10-15 ਜਣੇ ਉਧਰੋਂ ਕੁੱਟਮਾਰ ਕਿਸੇ ਦੇ ਘਰ ਤੋੜ ਕੇ ਤੇ ਆ ਕੇ ਨਾ ਮੇਰੇ ਫੋਨ ਤੇ ਹੱਥ ਮਾਰਿਆ, ਕਹਿੰਦੇ ਤੂੰ ਫੋਨ ਤੇ ਗੱਲ ਕਰਦਾ, ਕਿਹਨੂੰ ਦੱਸਦਾ ਪਿਆ? ਮੈਂ ਫੋਨ ਤੇ ਹੱਥ ਮਾਰਿਆ, ਮੈਨੂੰ ਫੋਨ ਤੇ ਵੀ ਹੱਥ ਮਾਰਿਆ ਤੇ ਈਵਨ ਮੈਨੂੰ ਚੰਗਾ ਕੁੱਟ ਕੇ ਗਏ ਆ।
ਕਿਹੜੇ ਮਹੱਲੇ ਦੇ ਆ ਤੁਸੀਂ?
ਮਹੱਲਾ ਪਲਾਹੀ ਗੇਟ।
ਤੇ ਕੌਣ ਮੁੰਡੇ ਸੀਗੇ ਜਿਹੜੇ ਕੁੱਟ ਕੇ ਗਏ ਤੁਹਾਨੂੰ?
ਸਰ, ਉਹਦੇ ਵਿੱਚ ਮੈਨੂੰ ਇੱਕ ਦਾ ਨਾਮ ਆ ਮਾਈਕਲ, ਜਿਹੜਾ ਸਾਡੇ ਮਹੱਲੇ ਦਾ। ਪੁਰਾਣੀ ਉਹਨਾਂ ਦੀ ਕਿਸੇ ਹੋਰ ਪਾਸੇ ਰੰਜਿਸ਼ ਚੱਲਦੀ ਪਈ, ਮੈਨੂੰ ਕੋਈ ਉਹਨਾਂ ਨਾਲ ਲੈਣ ਦੇਣ ਨਹੀਂ ਹੈਗਾ।
ਮਾਈਕਲ ਉਹੀ ਜਿਹੜੀ ਪਰਸੋਂ ਵੀ ਲੜਾਈ ਹੋਈ ਸੀ?
ਉਹ ਪਰਸੋਂ ਲੜਾਈ ਹੋਈ ਆ, ਉਹ ਵੀ ਆਪਸ ਦੀ ਤੁਸੀਂ ਰੰਜਿਸ਼ ਕੱਢਦੇ ਪਏ ਤੇ ਮਹੱਲੇ ਵਾਲਿਆਂ ਦਾ ਕੀ ਕਸੂਰ ਆ ਵੀ ਉਹ ਤੁਸੀਂ ਮਹੱਲੇ ਵਾਲਿਆਂ ਨੂੰ ਕੁੱਟ ਰਹੇ ਆ?
ਨਹੀਂ, ਉਹਨਾਂ ਨੂੰ ਇਹ ਲੱਗਾ ਵੀ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ ਉਹਨਾਂ ਨੂੰ?
ਹਾਂਜੀ।
ਅੱਛਾ ਜੀ, ਤੇ ਕੀ ਹਥਿਆਰ ਵਗੈਰਾ ਕੀ ਸੀ ਉਹਨਾਂ ਕੋਲ?
ਸਰ, ਉਹਨਾਂ ਦੇ ਕੋਲ ਜਿਹੜੇ ਮਾਰੂ ਹਥਿਆਰ ਸੀਗੇ, ਠੀਕ ਆ, ਤੇ ਈਵਨ then ਕੜੇ ਕੁੜੇ ਸਾਰਿਆਂ ਨੇ ਪਾਏ ਹੋਏ ਸੀ, ਮੈਨੂੰ ਕੁੱਟ ਕੇ ਗਏ ਆ।
ਤੇ ਹੋਇਆ ਕਿੱਥੇ ਕਰਕੇ ਹਾਦਸਾ ਸਾਰਾ?
ਸਰ, ਇਹ ਪਲਾਹੀ ਗੇਟ ਚੌਂਕ 'ਚ।
ਚੌਂਕ ਤੇ। ਤੇ ਤੁਸੀਂ ਪੈਦਲ ਸੀਗੇ?
ਮੈਂ ਪੈਦਲ ਸੀ।
ਉਹ ਕਾਹਦੇ ਤੇ ਆਏ ਸੀਗੇ?
ਸਰ, ਉਹ ਪਹਿਲਾਂ ਗੱਡੀਆਂ 'ਚ ਆਏ ਸੀ, ਗੱਡੀਆਂ 'ਚ ਉਤਰ ਕੇ ਉਹ ਉਧਰ ਨੂੰ ਪਹਿਲਾਂ ਗਲੀ ਵੱਲ ਨੂੰ ਗਏ, ਕੁੱਟ ਮੁੱਟ ਕਰਕੇ ਪਤਾ ਨਹੀਂ ਕਿੱਧਰੋਂ ਆਏ, ਫੇਰ ਵਾਪਸ ਆਏ ਆ, ਠੀਕ ਆ, ਤੇ ਮੈਨੂੰ ਕੁੱਟ ਕੇ ਚਲ ਗਏ ਆ।
ਟਾਂਕੇ ਲੱਗੇ ਭਾਈ ਜਾਂ ਕਿੱਦਾਂ?
ਹਾਂਜੀ, ਮੇਰੇ ਤਿੰਨ ਸਿਰ 'ਚ ਟਾਂਕੇ ਲੱਗੇ ਆ, ਬਾਹਾਂ ਦੇ ਪਿੱਛੇ ਪਿੱਠ ਦੇ ਉੱਤੇ ਵੀ। ਚੰਗਾ ਮੈਨੂੰ ਲੰਮਾ ਪਾ ਕੇ ਕੁੱਟਿਆ ਉਹਨਾਂ ਨੇ।
ਕਿੰਨੇ ਮੁੰਡਿਆਂ ਨੇ ਕੁੱਟਿਆ ਤੁਹਾਨੂੰ?
10 ਤੋਂ 15 ਜਣੇ ਸੀਗੇ।
ਕੀ ਮਾਰਿਆ ਕਿਸ ਨੇ ਸੀ ਤੁਹਾਡੇ ਇਹਨਾਂ ਨੇ?
ਸਰ, ਉਹਨਾਂ ਨੇ ਕੜੇ ਮਾਰੇ ਤੇ ਬੈਸਬਾਲ ਮਾਰੇ।
ਤੁਸੀਂ ਕੰਮ ਕਿੱਥੇ ਕਰਦੇ ਆ?
ਮੈਂ ਸਰ ਸੰਜੀਵ ਹਸਪੀਟਲ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਰ, ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਜਿਹੜੇ ਮਹੱਲੇ ਵਾਲੇ ਉਹਨਾਂ ਨੂੰ ਤਾਂ ਸੇਫ ਕਰੋ ਤੇ ਉਹਨਾਂ ਦੀ ਪੁਰਾਣੀਆਂ ਰੰਜਿਸ਼ਾਂ ਉਹਨਾਂ ਨੂੰ ਕਰੋ ਜੋ ਕਰਨਾ ਵਾ, ਇਨਸਾਫ ਉਹਨਾਂ ਨੂੰ ਕਾਨੂੰਨੀ ਤੋਂ ਕਾਰਵਾਈ ਬਣਦੀ ਕਰੋ, ਪਰ ਮਹੱਲੇ ਵਾਲਿਆਂ ਦਾ ਕੀ ਕਸੂਰ ਆ ਵੀ ਮਹੱਲੇ ਵਾਲਿਆਂ ਨੂੰ ਕੁੱਟ-ਕੁੱਟ ਜਾ ਰਹੇ ਆ।
ਕੋਈ ਸੀਸੀਟੀਵੀ ਵੀਡੀਓ ਆਈ ਹੈ ਚੌਂਕ ਦੀ ਕੋਈ?
ਸਰ, ਸੀਸੀਟੀਵੀ ਕੈਮਰੇ ਉੱਥੇ ਗਵਰਨਮੈਂਟ ਦੇ ਜਿਹੜੇ ਕੈਮਰੇ ਲੱਗੇ ਹੋਏ ਆ, ਗਵਰਨਮੈਂਟ ਖੁਲਵਾ ਸਕਦੀ ਆ ਅਗਰ ਉਹਨਾਂ 'ਚ ਹਿੰਮਤ ਹੈ ਤਾਂ।
ਜਿੱਥੇ ਤੁਹਾਡੀ ਲੜਾਈ ਹੋਈ, ਕੋਈ ਆਸ-ਪਾਸ ਦੁਕਾਨ ਹੈਗੀ ਹੈ ਜਿਹਦੇ?
ਸਰ, ਉੱਥੇ ਗੋਰਾ ਕਾਲਾ ਢਾਬਾ ਵਾ, ਠੀਕ ਆ, ਚੌਂਕ ਦੇ ਵਿੱਚ ਗਵਰਨਮੈਂਟ ਦੇ ਜਿਹੜੇ ਗਵਰਨਮੈਂਟ ਵੱਲੋਂ ਕੈਮਰੇ ਲੱਗੇ ਹੋਏ ਆ।
ਠੀਕ ਹੈ ਭਾਜੀ।
ਹਾਂਜੀ ਮਾਤਾ ਜੀ, ਕੀ ਨਾਮ ਆਪਣਾ ਜੀ?
ਭਾਜੀ, ਮੇਰਾ ਨਾਮ ਮਾਣੇ ਹੈ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਜੀ?
ਪਲਾਹੀ ਗੇਟ ਰਹਿਣੇ ਵਾਲੀ ਹਾਂ।
ਕੀ ਕਾਰਨ ਹੋਇਆ ਜੀ ਤੁਸੀਂ ਅੱਜ ਹਸਪੀਟਲ ਐਡਮਿਟ ਹੋਏ ਹੋ?
ਭਾਜੀ, ਅਸੀਂ 9-10 ਵਜੇ ਰੋਟੀ ਖਾ ਕੇ ਸੁੱਤੇ ਸੀ। ਸਾਡੀ 2-3 ਦਿਨ ਹੋ ਗਏ ਲੜਾਈ ਹੋਈ ਨੂੰ, ਤਾਂ ਇਹਨਾਂ ਨੇ ਘਰ ਦੇ ਵਿੱਚ ਆਣ ਕੇ ਮੇਰੇ ਹਮਲਾ ਕਰ ਦਿੱਤਾ।
ਮੈਕਲ ਸੀਗਾ, ਪਾਰਸ਼ ਸੀਗਾ, ਬਿਸ਼ੂ ਸੀਗਾ, ਬੰਟੀ ਸੀਗਾ। ਇਹਨਾਂ ਨੇ ਮੇਰੇ ਆਹ ਕੰਨ ਨਾਲ ਮੈਂ LCD ਹੱਥ ਖੜੇ ਕੀਤੇ, ਇਹਨਾਂ ਨੇ ਮੇਰੇ ਆਹ ਕਿਰਪਾਨਾਂ ਮਾਰੀਆਂ। ਇਹ ਮੇਰੇ ਕੰਨ ਦੀ ਬਾਲੀ ਵੀ ਲਾਹ ਗਏ ਇਹਨਾਂ ਨੇ।
ਇਹ ਕਿੰਨੇ ਕੁ ਬੰਦੇ ਸੀਗੇ ਇਹ?
ਇਹ ਚਾਰ ਪੰਜ ਜਣੇ ਇਹ ਸੀ, ਬਾਕੀ 20 25 ਜਣੇ ਸੀਗੇ ਜੀ।
20 25 ਜਣੇ ਸੀ ਤੇ 20 25 ਜਣੇ ਕੋਠੇ ਤੇ ਸਾਡੇ ਆ ਗਏ।
20 25 ਜਣੇ ਸੀਗੇ ਜੀ, ਕੋਠੇ ਤੇ ਚੜ੍ਹ ਕੇ ਆ ਗਏ, ਤੋੜ ਭੰਨ ਚੰਗੀ ਸਾਡੀ ਕਰਕੇ ਗਏ ਆ। ਮੈਂ ਤਾਂ ਝਾੜੂ ਪੋਚਾ ਲਾਉਣੇ ਵਾਲੀ, ਬਾਲੇ ਸਾਡੇ ਡਿੱਗਣੇ ਵਾਲੇ। ਇਹ ਤਾਂ ਚਿੱਟਾ ਵੇਚਦੇ ਭਾਜੀ, ਇਹ ਤਾਂ ਚਿੱਟਾ ਵੇਚਦੇ ਆ, ਇਹ ਤਾਂ ਪਿਆ ਪੁਲਿਸ ਵਾਲਿਆਂ ਦੇ ਮੂੰਹ ਭਰੀ ਜਾਂਦੇ ਹੈਗੇ, ਅਸੀਂ ਕਿੱਥੋਂ ਦਈਏ?
ਲੜਾਈ ਦਾ ਕਾਰਨ ਕੀ ਸੀਗਾ ਜੀ?
ਲੜਾਈ ਭਾਜੀ ਇੱਕ ਥੁੱਕ ਤੋਂ ਗੱਲ ਹੁੰਦੀ ਹੋਈ ਸੀਗੀ ਵੀ ਇਹ ਸਾਡੇ ਮੂਹਰੇ ਥੁੱਕਦੀ ਆ। ਮੈਂ ਇਹਨਾਂ ਦੇ ਘਰ ਪੁੱਛਣ ਚਲੇ ਗਈ ਸੀਗੀ ਕਿ ਇਹ ਤੂੰ ਸਾਡੇ ਮੂਹਰੇ ਥੁੱਕਦੀ ਕਾਹਨੂੰ? ਕਹਿੰਦੀ ਮੈਂ ਇੱਦਾਂ ਹੀ ਥੁੱਕਣਾ ਆ। ਮੈਂ ਜਦੋਂ ਗਈ, ਇਹਨਾਂ ਨੇ ਮੈਨੂੰ ਘਰ ਜਾ ਕੇ ਫੜ ਲਿਆ। ਉਸੇ ਗੱਲ ਦੀ ਲੜਾਈ ਹੈ ਜੀ ਸਾਡੀ।
ਤੁਹਾਡੇ ਕਿਹੜੇ ਹਥਿਆਰ ਨਾਲ ਤੁਹਾਡੇ ਮਾਰਿਆ ਗਿਆ?
ਮੇਰੇ ਭਾਜੀ ਕਿਰਪਾਨਾਂ ਨਾਲ ਮਾਰੀਆਂ ਇਹਨਾਂ ਨੇ। ਕਿਰਪਾਨਾਂ ਕਿਸੇ ਦੇ ਹੱਥ ਦੇ ਵਿੱਚ ਬੈਟ ਸੀ, ਕਿਸੇ ਦੇ ਹੱਥ 'ਚ ਕਿਰਪਾਨਾਂ ਸੀਗੀਆਂ, ਕਿਸੇ ਦੇ ਹੱਥ 'ਚ ਕੁਛ ਸੀਗਾ ਜੀ। ਚੰਗਾ ਸਾਡੀ ਤੋੜ ਭੰਨ ਕਰ ਗਏ ਹੈਂ।
ਕਿੰਨੇ ਕੇ ਬਾਲੀਆਂ ਲਾ ਲਈਆਂ ਸੀ।
ਤੇ ਮੇਰੇ ਸੋਨੇ ਦੀਆਂ ਵਾਲੀਆਂ ਤੇ ਟੋਪਸ ਪਾਏ ਹੋਏ ਸੀਗੇ, ਉਹ ਲਾਹ ਕੇ ਲੈ ਗਏ ਜੀ। ਮੇਰੇ ਉਹ ਬੈੱਡ ਦੇ ਉੱਤੇ ਬਟੂਆ ਮੇਰਾ ਪਿਆ ਸੀ, ਉਹ 'ਚ 30-40 ਹਜ਼ਾਰ ਰੁਪਈਆ ਸੀਗਾ, ਉੱਤੋਂ ਪਿਸਤੌਲ ਜਿਹੀ ਵੀ ਸੀਗੀ ਉਹਨਾਂ ਦੇ ਕੋਲ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਮੰਗ ਕੋਈ ਨਹੀਂ ਕਰਦੀ, ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ।
ਕੀ ਨਾਮ ਭਾਜੀ ਆਪਣਾ ਜੀ?
ਮੇਰਾ ਨਾਂ ਨੀਨਾ ਜੀ, ਪਲਾਈ ਗੇਟ।
ਕਿਹੜੀ ਜਗ੍ਹਾ ਰਹਿਣ ਵਾਲੇ ਭਾਜੀ?
ਪਲਾਹੀ ਗੇਟ ਜੀ।
ਕੀ ਕਾਰਨ ਸੀ ਭਾਜੀ ਤੁਸੀਂ ਆਪਣੇ ਮਦਰ ਨੂੰ ਆਪਾਂ ਹਸਪੀਟਲ ਲੈ ਕੇ ਆਏ ਹੋ?
ਇਹ ਮੇਰੀ ਮਾਤਾ ਦੇ ਮੂਹਰੇ ਥੁੱਕ ਕੇ ਜਾਂਦੀ ਸੀ ਜੀ। ਮੈਂ ਮਾਤਾ ਇਹਦਾ ਘਰੇ ਚਲ ਗਈ ਜੀ, ਦੱਸਣ ਇਹਨਾਂ ਨੂੰ ਸਮਝਾਉਣ ਕਹਿਣ ਚਲ ਗਈ। ਇਹ ਮੇਰੀ ਮਾਤਾ ਨਾਲ ਹੱਥੋਂ ਪਾਈ ਹੋ ਗਏ ਜੀ ਉੱਥੇ।
ਕੌਣ ਕੌਣ ਸੀਗੇ ਭਾਜੀ ਬੰਦੇ ਇਹ?
ਇਹ ਮਾਈਕਲ ਸੀ, ਬੀਸ਼ੂ ਸੀ, ਗੰਜਾ ਸੀ, ਬੰਟੀ ਸੀ, ਉਹ ਸੀ ਜੀ ਪਾਰਸ, ਇਹਨਾਂ ਦਾ ਛੋਟਾ ਮੁੰਡਾ ਸੀ ਸਾਰਾ ਪਾਰਸ। ਉਹ ਵੀ
ਇਹ ਜਦੋਂ ਤੁਹਾਡੇ ਮਦਰ ਦੇ ਬਾਹਾਂ ਤੇ ਲੱਗਿਆ, ਕਿਹੜੇ ਹਥਿਆਰ ਨਾਲ ਮਾਰਿਆ ਜਾਂ ਉਹਦਾ?
ਇਹਨਾਂ ਨੇ ਕਿਰਪਾਨਾਂ ਮਾਰੀਆਂ ਜੀ, ਸਾਡਾ ਸਾਰਾ ਘਰ ਤੋੜ ਦਿੱਤਾ ਜੀ ਇਹਨਾਂ ਨੇ। ਇਹਨਾਂ ਤੋਂ ਅਸਲਾ ਵੀ ਸੀ। ਮੇਰੀ ਮਾਤਾ ਨੂੰ ਧਮਕੀ ਦੇ ਕੇ ਗਏ ਆ, ਆਪਣੇ ਮੁੰਡੇ ਨੂੰ ਸਮਝਾ ਲਾ, ਨਹੀਂ ਤਾਂ ਅਸੀਂ ਉਹਨੂੰ ਸੱਦ ਲਾ ਇੱਥੇ, ਨਹੀਂ ਤਾਂ ਅਸੀਂ ਉਹਦੇ ਵੈਪਨ ਗੋਲੀ ਮਾਰ ਦੇਣੀ ਹੈ ਜੀ।
ਪੁਲਿਸ ਕੰਪਲੇਨ ਕੀਤੀ ਭਾਜੀ ਕੋਈ ਤੁਸੀਂ?
ਨਹੀਂ, ਅਸੀਂ ਇੱਥੇ ਸਿਵਲ ਹਸਪਤਾਲ ਆਏ ਹਾਂ ਜੀ। ਇੱਥੇ ਉਹ ਕਹਿੰਦੇ ਆਪਣਾ ਉਹ ਕਰਾ ਕੇ ਆਓ ਜੀ।
ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਚਾਹੀਦਾ ਜੀ, ਸਾਡੀ ਮਾਤਾ ਨਾਲ ਹੋਇਆ ਜੀ। ਉਹ ਸਮਾਨ ਵੇਚਦੇ ਆ ਜੀ ਦੋਨੇ ਜਣੇ ਤੀਵੀਂ ਆਦਮੀ ਜੀ।
ਕੌਣ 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 ਸਮਾਨ ਵੇਚਦਾ ਭਾਜੀ?
ਤੀਵੀਂ ਆਦਮੀ ਮਾਈਕਲ ਵੀ ਸਮਾਨ ਵੇਚਦਾ, ਬੀਸ਼ੂ ਵੀ ਵੇਚਦਾ ਜੀ। ਆ ਤੀਵੀਂ ਆਦਮੀ ਉਹਦਾ ਹੀ ਮਾਈਕਲ ਦੀ ਵਹੁਟੀ ਵੀ ਸਮਾਨ ਵੇਚਦੀ ਆ ਜੀ। ਇਹ ਮਹੱਲੇ ਸ਼ਰੇਆਮ ਕੰਮ ਕਰਦੇ ਆ ਜੀ, ਇਹਨਾਂ ਨੂੰ ਹੱਥ ਤੱਕ ਨਹੀਂ ਪੈ ਰਿਹਾ ਜੀ ਅੱਜ ਤੱਕ ਜੀ, ਇਹਨਾਂ ਤੇ ਪਰਚਾ ਨਹੀਂ ਪਿਆ। ਉਹ ਇਹਨਾਂ ਨੇ ਕੰਮ ਕੀਤਾ ਜੀ।